ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸ਼ਨ ਸਿੱਧੂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਪੰਜਾਬ ਸਕੂਲ education board, subject ਹੈਗਾ ਸਾਡਾ ਮੈਥ, ਕਲਾਸ ਹੈਗੀ ਸਾਡੀ ਦਸਵੀਂ। ਓਕੇ, ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਚਾਰ ਨੰਬਰਾਂ ਵਾਲਾ ਸਵਾਲ, ਯਾਨੀ ਕਿ ਜਿਹੜਾ ਤੁਹਾਨੂੰ ਭਾਗ ਈੜੀ ਦੇ ਵਿੱਚ ਦੇਖਣ ਨੂੰ ਮਿਲੂਗਾ। ਇਹ ਜੋ ਸਾਡਾ ਸਵਾਲ ਹੈ, ਇਹ ਸਾਡੇ ਮੈਥ ਦੇ ਅੰਕ ਗਣਿਤਿਕ ਲੜੀ ਵਾਲੇ ਚੈਪਟਰ ਦੇ ਵਿੱਚੋਂ ਹੈ। ਓਕੇ, ਤਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਐਂਡ ਆਪਣੇ ਚਾਰ ਮਾਰਕਸ ਪੱਕੇ ਕਰਦੇ ਹਾਂ। ਹਾਂਜੀ, ਸਾਡਾ ਕੁਐਸਚਨ ਕੀ ਹੈ, ਸਟੇਟਮੈਂਟ ਪੜ੍ਹਦੇ ਹਾਂ। ਅੰਕ ਗਣਿਤਿਕ ਲੜੀ ਦਿੱਤੀ ਹੋਈ ਹੈ ਸਾਨੂੰ, ਜਿਹਨੂੰ ਆਪਾਂ A P ਨਾਲ ਡਿਨੋਟ ਕਰਦੇ ਹੁੰਦੇ ਹਾਂ। ਠੀਕ ਹੈ, ਕੀ ਦਿੱਤੀ ਹੋਈ ਹੈ? ਚਾਰ, ਨੌਂ, ਚੌਦਾਂ, ਉੱਨੀ, ਜਾਂਦਾ ਜਾਂਦੇ ਅੱਗੇ ਜਾ ਰਹੀ ਹੈ, ਅਪ ਟੂ ਸੋ ਔਨ ਹੈ। ਓਕੇ, ਦਾ ਕਿੰਨਵਾਂ ਪਦ ਉਨਾਸੀ ਹੈ? ਠੀਕ ਹੈ, ਇਹਦੇ ਵਿੱਚ ਆਪਾਂ ਨੂੰ ਇੱਕ A P ਦੇਤੀ, ਲੜੀ ਦੇਤੀ ਨੰਬਰਾਂ ਦੀ, ਪਹਿਲਾ ਪਦ, ਦੂਜਾ ਪਦ, ਤੀਜਾ ਪਦ, ਚੌਥਾ ਪਦ, ਚੱਲੀ ਜਾ ਰਿਹਾ, ਕੰਟੀਨਿਊ ਹੈ। ਐਂਡ ਇਹਨਾਂ ਨੇ ਪੁੱਛ ਲਿਆ ਵੀ ਆਪਾਂ ਉਹ ਦੱਸਣਾ ਵੀ ਆਹ ਵਾਲਾ ਜੋ ਦਿੱਤਾ ਹੋਇਆ ਨੰਬਰ ਹੈ, ਇਹ ਕਿਹੜੇ ਨੰਬਰ ਤੇ ਆ ਰਿਹਾ ਹੈਗਾ। ਠੀਕ ਹੈ, ਕਿੰਨਵਾਂ ਪਦ ਹੈ। ਕਲੀਅਰ ਹੈ? ਤਾਂ ਸਭ ਤੋਂ ਪਹਿਲਾਂ ਜਦੋਂ ਵੀ ਤੁਹਾਨੂੰ ਕੁਝ ਐਦਾਂ ਦਾ ਦੇਖਣ ਨੂੰ ਮਿਲ ਜੇ, A P ਦੇ ਦੇਣ ਐਂਡ ਉਹਦੇ ਵਿੱਚ ਉਹਨਾਂ ਨੇ ਕੋਈ ਜੋੜਫਲ ਦਾ, ਕੋਈ ਕਾਸੇ ਜੋੜ ਦਾ ਨਾ ਜ਼ਿਕਰ ਕੀਤਾ ਹੋਵੇ, ਤਾਂ ਤੁਸੀਂ ਇੱਕ ਫਾਰਮੂਲਾ ਧਿਆਨ 'ਚ ਰੱਖਣਾ ਜਿਹੜਾ ਤੁਸੀਂ ਲਾਉਣਾ ਹੈ ਇਸ ਟਾਈਮ ਤੇ। ਤਾਂ ਉਹ ਤੁਸੀਂ ਕਿਹੜਾ ਫਾਰਮੂਲਾ ਲਾਉਣਾ? ਤੁਸੀਂ ਫਾਰਮੂਲਾ ਲਾਉਣਾ ਹੁੰਦਾ A N ਵਾਲਾ, ਯਾਨੀ ਕਿ A N ਬਰਾਬਰ ਹੁੰਦਾ A n ਇੱਕ ਗੁਣਾ D। Clear ਹੈ? ਇਹ ਉਦੋਂ ਲਾਉਣਾ ਜਦੋਂ ਤੁਹਾਨੂੰ A P ਦਿਸ ਜੇ। ਕਲੀਅਰ ਹੈ? ਲੜੀ ਦਿੱਤੀ ਹੋਈ ਹੈ ਐਂਡ ਕਿਤੇ ਵੀ ਤੁਹਾਨੂੰ ਸਾਈਡ ਤੇ ਜੋੜਫਲ ਵਗੈਰਾ ਦੀ ਗੱਲ ਨਹੀਂ ਹੋਈ। ਜੋੜਫਲ ਵੇਲੇ ਤੁਸੀਂ S N ਵਾਲਾ ਫਾਰਮੂਲਾ ਲਾਉਣਾ ਹੁੰਦਾ, ਇੱਥੇ ਆਪਾਂ S N ਵਾਲਾ ਨਹੀਂ ਲਾਉਣਾ, A N ਵਾਲਾ ਫਾਰਮੂਲਾ ਲਾਉਣਾ। ਠੀਕ ਹੈ, ਤਾਂ ਫਾਰਮੂਲਾ ਆਪਾਂ ਲਿਖ ਲਿਆ A N is equal A n one multiply D। ਤਾਂ ਪਹਿਲਾਂ ਦੇਣੀ ਇਹ ਚੀਜ਼ ਕੀ ਹੈ। A N ਦਾ ਮਤਲਬ ਹੁੰਦਾਗਾ nਵਾਂ ਪਦ। ਠੀਕ ਹੈ, ਜਿਵੇਂ ਤੀਜਾ ਪਦ A three, okay, ਚੌਥਾ ਪਦ A four। Clear ਹੈ? A ਹੁੰਦਾ ਸਾਡਾ ਪਹਿਲਾ ਪਦ, ਪਹਿਲਾ ਪਦ। ਕਲੀਅਰ ਹੈ? N ਦਾ ਮਤਲਬ ਹੁੰਦਾਗਾ ਕਿੰਨੇ ਪਦ ਹੈ। ਠੀਕ ਹੈ, ਕੁੱਲ ਪਦ ਕਿੰਨੇ ਹੈ ਲੜੀ ਦੇ ਵਿੱਚ, ਕੁੱਲ ਨੰਬਰ ਕਿੰਨੇ ਹੈ। ਕਲੀਅਰ ਹੈ? ਨੈਕਸਟ ਆ ਗਿਆ ਸਾਡਾ D, D ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ ਆ ਸਾਂਝਾ ਅੰਤਰ। ਕੀ? ਸਾਂਝਾ ਅੰਤਰ, ਜਾਂ ਇੰਗਲਿਸ਼ ਦੇ ਵਿੱਚ ਕਹਿ ਦਿੰਦੇ ਆ D ਨੂੰ ਕਾਮਨ ਡਿਫਰੈਂਸ। ਕਲੀਅਰ ਹੈ? ਤਾਂ ਸਭ ਤੋਂ ਪਹਿਲਾਂ ਦਿੱਤੀ ਹੋਈ ਲੜੀ ਦੇ ਵਿੱਚੋਂ ਜਿਹੜੇ ਜਿਹੜੇ ਚੀਜ਼ਾਂ ਆਪਾਂ ਨੂੰ ਦਿੱਤੀਆਂ ਹੋਈਆਂ, ਉਹ ਪਿਕ ਕਰਦੇ ਆ। ਇਸ ਲੜੀ ਦਾ ਸਭ ਤੋਂ ਪਹਿਲਾ ਪਦ ਕੀ ਹੈ ਸਾਡਾ? A ਹੁੰਦਾ, ਯਾਨੀ ਕਿ ਸਾਡੇ ਪਹਿਲੇ ਪਦ ਦੀ ਵੈਲਿਊ ਲਿਖ ਲੈਂਦੇ ਆਪਾਂ। ਪਹਿਲਾ ਪਦ ਯਾਨੀ ਕਿ ਸਾਡਾ A ਕਿੰਨਾ ਦਿੱਤਾ ਹੋਇਆ? ਚਾਰ। ਕਲੀਅਰ ਹੈ? D ਦੀ ਵੈਲਿਊ ਵੀ ਆਪਾਂ ਇਹਦੇ ਵਿੱਚੋਂ ਹੀ ਕੱਢਾਂਗੇ। ਸਾਡਾ ਜਿਹੜਾ ਸਾਂਝਾ ਅੰਤਰ ਹੁੰਦਾਗਾ, ਸਾਂਝਾ ਅੰਤਰ ਜਿਹਨੂੰ ਅਸੀਂ ਡਿਨੋਟ ਕਰਦੇ ਹਾਂ D ਦੇ ਨਾਲ, ਜਦੋਂ ਤੁਸੀਂ ਉਹ ਦਿੱਤੇ ਹੋਏ ਲੜੀ ਦੇ ਵਿੱਚੋਂ ਕੱਢਣਾ ਹੋਵੇ ਤਾਂ ਤੁਸੀਂ ਕੋਈ ਵੀ ਦੋ ਟਰਮਸ ਚੱਕ ਲਓ, ਠੀਕ ਹੈ, ਉਹਦੇ ਵਿੱਚ ਜਿਹੜੀ ਪਿੱਛੇ ਦਿੱਤੀ ਹੋਈ ਹੈ ਉਹਦੇ ਚੋਂ ਅਗਲੀ ਵਾਲੀ ਘਟਾ ਦਿਓ। ਠੀਕ ਹੈ, ਯਾਨੀ ਕਿ ਆਪਾਂ ਹਰ ਇੱਕ ਕੇਸਸ ਦੇ ਵਿੱਚ ਪਹਿਲੇ ਦੋ ਟਰਮਸ ਚੱਕ ਲੈਣੇ ਹੁੰਦੇ ਆ, ਪਹਿਲੇ ਦੋ ਪਦ ਚੱਕ ਲੈਣੇ ਹੁੰਦੇ ਆ। ਤਾਂ ਉਹਦੇ ਤੇ ਅਸੀਂ ਕੀ ਕਰਦੇ ਹੁੰਦੇ ਆ, ਜਿਹੜਾ ਦੂਜਾ ਪਦ ਹੈ, ਦੂਜਾ ਪਦ ਘਟਾਓ ਕਰ ਦਿੰਦੇ ਹੁੰਦੇ ਆ ਪਹਿਲਾ ਪਦ।
ਠੀਕ ਹੈ? ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ, ਦੂਜੇ ਪਦ ਦੇ ਵਿੱਚੋਂ ਪਹਿਲਾ ਪਦ ਘਟਾਉਣਾ ਹੈ। ਕਲੀਅਰ ਹੈ? ਸਟੂਡੈਂਟਸ ਕੀ ਕਰਦੇ ਨੇ ਮਿਸਟੇਕ, ਉਹ ਪਹਿਲੇ ਦੇ ਵਿੱਚੋਂ ਦੂਜਾ ਘਟਾ ਦਿੰਦੇ ਨੇ। ਕਲੀਅਰ ਹੈ? ਜਾਂ ਇੱਥੇ ਸਾਈਨ ਦੀ ਗੜਬੜੀ ਕਰ ਦਿੰਦੇ ਨੇ। ਕਲੀਅਰ ਹੈ? ਤਾਂ ਧਿਆਨ ਰੱਖਣਾ, ਜਦੋਂ ਵੀ ਤੁਸੀਂ ਸਾਂਝਾ ਅੰਤਰ ਕੱਢਣਾ, ਯਾਨੀ ਕਿ d ਦੀ ਵੈਲਿਊ ਕੱਢਣੀ ਹੈ, ਜਿਹਦੀ ਸਾਨੂੰ ਜ਼ਰੂਰਤ ਪੈਂਦੀ ਹੈ ਜਦੋਂ ਅਸੀਂ an ਵਾਲਾ ਫਾਰਮੂਲਾ ਅਪਲਾਈ ਕਰਨਾ ਹੋਵੇ, ਤਾਂ ਉਸ ਟਾਈਮ ਤੇ ਹਮੇਸ਼ਾ ਦੂਜੀ ਟਰਮ ਦੇ ਵਿੱਚੋਂ ਪਹਿਲੀ ਟਰਮ ਘਟਾਉਣੀ ਹੈ, ਯਾਨੀ ਕਿ ਦੂਜਾ ਪਦ ਮਾਈਨਸ ਪਹਿਲਾ ਪਦ ਕਰਨਾ ਹੈ। ਤਾਂ ਇੱਥੇ ਆਪਾਂ ਇਹਦੇ 'ਚ ਵੈਲਿਊ ਭਰ ਕੇ ਦੇਖ ਲੈਂਦੇ ਹਾਂ। ਦੂਜੇ ਪਦ ਦੀ ਵੈਲਿਊ ਸੀਗੀ ਸਾਡੀ ਨੌਂ, ਪਹਿਲੇ ਪਦ ਦੀ ਸੀਗੀ ਮਾਈਨਸ ਚਾਰ, ਤਾਂ ਸਾਡੇ d ਦੀ ਵੈਲਿਊ ਕਿੰਨੀ ਆ ਗਈ? ਪੰਜ ਆ ਗਈ। ਕਲੀਅਰ ਹੈ? D ਦੀ ਵੈਲਿਊ ਸਾਡੀ ਕਿੰਨੀ ਹੈਗੀ? ਪੰਜ ਆ ਗਈ। A the value ਸਾਨੂੰ ਕੀ ਹੈ? ਦਿੱਤੀ ਹੋਈ ਹੈ। ਹੁਣ ਮੁੱਦਾ ਇਹ ਹੈ ਵੀ ਅਸੀਂ ਪਤਾ ਕੀ ਕਰਨਾ। ਫਾਰਮੂਲਾ ਪਤਾ ਲੱਗ ਗਿਆ, ਇਹਦੇ ਸਾਨੂੰ ਦੋ ਦੀਆਂ ਵੈਲਿਊਜ਼ ਆਪਾਂ ਕੱਢ ਲਈਆਂ। ਹੁਣ ਆਪਾਂ ਨੂੰ ਇਹ ਪਤਾ ਲੱਗੇ ਵੀ ਅਸੀਂ n ਦੀ ਵੈਲਿਊ ਕੱਢਣੀ ਹੈ ਕਿ an ਦੀ ਵੈਲਿਊ ਕੱਢਣੀ ਹੈ। ਕਲੀਅਰ ਹੈ? ਤਾਂ ਇਸ ਚੀਜ਼ ਨੂੰ ਚੈੱਕ ਕਰਨ ਵਾਸਤੇ ਤੁਸੀਂ ਕੀ ਕਰਨਾ ਹੈਗਾ, ਹਮੇਸ਼ਾ ਇਹ ਦੇਖਿਆ ਕਰੋ, ਜਦੋਂ ਵੀ ਕਿਤੇ ਸਟੇਟਮੈਂਟ ਦੇ ਵਿੱਚ ਕਿੰਨਵਾਂ ਆ ਜੇ ਜਾਂ ਕਿਹੜਾ ਕਰਕੇ ਆ ਜੇ ਤੇ ਨਾਲ ਕੋਈ ਨਾ ਕੋਈ ਨੰਬਰ ਲਿਖਿਆ ਆ ਜੇ, ਤਾਂ ਉਸ ਟਾਈਮ ਤੇ ਤੁਸੀਂ n ਦੀ ਵੈਲਿਊ ਪਤਾ ਕਰਨੀ ਹੁੰਦੀ ਹੈ ਤੇ ਜਿਹੜਾ ਉਹਦੇ ਨਾਲ ਜਸਟ ਨੰਬਰ ਦਿੱਤਾ ਹੁੰਦਾ, ਉਹ ਹੁੰਦੀ ਹੈ ਸਾਡੀ an the value. Clear ਹੈ? ਕਿਹੜਾ ਆ ਜੇ, ਕਿੰਨਵਾਂ ਪਦ ਆ ਜੇ, ਉਸ ਸਮੇਂ ਤੁਸੀਂ n ਦੀ ਵੈਲਿਊ ਪਤਾ ਕਰਨੀ ਹੁੰਦੀ ਹੈ ਐਂਡ ਉਹਦੇ ਜਸਟ ਨਾਲ ਜਿਹੜਾ ਤੁਹਾਨੂੰ ਨੰਬਰ ਦਿੱਤਾ ਹੋਇਆ, ਉਹ ਵੈਲਿਊ ਹੁੰਦੀ ਹੈ ਸਾਡੀ an ਦੀ। ਕਲੀਅਰ ਹੈ? ਤਾਂ an the value ਕਿੰਨੀ ਦਿੱਤੀ ਹੋਈ ਹੈ, ਉਹਨੂੰ ਵੀ ਤੁਸੀਂ ਸਾਈਡ ਤੇ ਲਿਖ ਲਓ। ਤਾਂ ਜੀ an the value ਸਾਨੂੰ ਦਿੱਤੀ ਹੋਈ ਹੈ ਉਨਾਸੀ। ਠੀਕ ਹੈ? ਇਹਨੂੰ ਵੀ ਅਸੀਂ ਕੀ ਰੱਖ ਲਿਆ? ਸਾਈਡ ਤੇ ਲਿਖ ਲਿਆ। ਦੇਖੋ, ਪਹਿਲਾ ਪਦ ਚਾਰ ਹੈ। ਕਲੀਅਰ ਹੈ? D ਦੀ ਵੈਲਿਊ ਪੰਜ ਹੈ ਐਂਡ an ਸਾਨੂੰ ਦਿੱਤਾ ਹੋਇਆ। ਅਸੀਂ ਪਤਾ ਕੀ ਕਰਨਾ ਹੈ? N ਪਤਾ ਕਰਨਾ। ਤਾਂ ਇਸ ਪੂਰੇ ਫਾਰਮੂਲੇ ਦੇ ਵਿੱਚ ਜਿਹਦੀ ਜਿਹਦੀ ਵੈਲਿਊ ਪਤਾ, ਉਹਦੀ ਪੁੱਟ ਕਰ ਦਿਓ ਐਂਡ ਜਿਹਦੀ ਅਸੀਂ ਕੱਢਣੀ, ਉਹਨੂੰ ਐਜ਼ it ਉਸੇ ਟਰਮ ਦੇ ਵਿੱਚ ਹੀ ਲਿਖ ਲਓ। ਠੀਕ ਹੈ? ਤਾਂ ਤੁਸੀਂ an the value ਪਤਾ ਹੈ ਆਪਾਂ ਨੂੰ ਉਨਾਸੀ, A ਕਿੰਨਾ ਕੱਢਿਆ ਸੀ ਆਪਾਂ? ਚਾਰ। N ਆਪਾਂ ਨੂੰ ਨਹੀਂ ਪਤਾ, ਪਤਾ ਕਰਨਾ, ਇਹਨੂੰ ਆਈ ਰੱਖੀ ਰੱਖੋ ਬ੍ਰੈਕਟ ਦੇ ਵਿੱਚ, ਗੁਣਾ d ਦੀ ਵੈਲਿਊ ਕਿੰਨੀ ਸੀਗੀ ਸਾਡੇ ਕੋਲੇ? D ਦੀ ਅਸੀਂ ਕੱਢੀ ਸੀਗੀ ਪੰਜ, ਫਾਰਮੂਲਾ ਅਪਲਾਈ ਕਰਕੇ ਤਾਂ ਅਸੀਂ ਪੁੱਟ ਕਰਤਾ ਇੱਥੇ ਪੰਜ। ਠੀਕ ਹੈ? ਹੁਣ ਇਹਨੂੰ ਸੋਲਵ ਕਰਾਂਗੇ। ਕਲੀਅਰ ਹੈ? ਆਬਵੀਅਸ ਜਿਹੀ ਗੱਲ ਆ, ਬਾਕੀ ਸਾਰੀਆਂ ਟਰਮਸ ਦਿੱਤੀਆਂ ਹੋਈਆਂ, ਇੱਕ ਟਰਮ ਹੈ ਨਹੀਂਗੀ, ਤਾਂ ਤੁਸੀਂ ਜਿਹੜੀ ਸਾਈਡ ਟਰਮ ਆਪਾਂ ਪਤਾ ਕਰਨੀ ਹੈ, ਉਹਨੂੰ ਕੱਲਾ ਛੱਡਣਾ ਹੁੰਦਾ ਐਂਡ ਬਾਕੀਆਂ ਨੂੰ ਸਾਰਿਆਂ ਨੂੰ ਉੱਧਰ ਲੈ ਜਾਣਾ ਹੁੰਦਾ। ਠੀਕ ਹੈ? ਤਾਂ ਸਭ ਤੋਂ ਪਹਿਲਾਂ ਆਪਾਂ ਚਾਰ ਨੂੰ ਇੱਧਰ ਲੈ ਆਏ, ਉਨਾਸੀ ਦੇ ਵਿੱਚੋਂ ਉਹ ਉਧਰ ਪਲੱਸ ਦਾ ਸੀ, ਇੱਧਰ ਮਾਈਨਸ ਹੋ ਗਿਆ, ਤਾਂ ਸਾਡੇ ਕੋਲੇ ਰਹਿ ਗਿਆ ਇੱਧਰਲੀ ਸਾਈਡ n ਇੱਕ ਗੁਣਾ ਦੇ ਵਿੱਚ ਪੰਜ। ਤਾਂ ਉਨਾਸੀ ਨਾਲ ਚਾਰ ਕੱਢੇ, ਸਾਡੇ ਰਹਿ ਗਏ ਪਚੱਤਰ। ਫੇਰ ਆ ਗਿਆ ਸਾਡੇ ਕੋਲ n ਇੱਕ, ਫੇਰ ਹਜੇ ਵੀ ਆਪਣੇ ਕੋਲ n free ਨਹੀਂ ਹੋਈ ਹੈਗੀ, ਤਾਂ ਫਿਰ ਪੰਜ ਨੂੰ ਇੱਧਰ ਲਿਆਓ। ਪੰਜ ਨੂੰ ਜਦੋਂ ਤੁਸੀਂ ਇੱਧਰ ਲੈ ਕੇ ਆਓਗੇ, ਉਹ ਉਧਰ ਮਲਟੀਪਲਾਈ ਦੇ ਵਿੱਚ, ਇੱਧਰ ਆ ਕੇ ਕੀ ਹੋ ਜੂਗੀ? ਡਿਵਾਈਡ ਦੇ ਵਿੱਚ ਹੋ ਜੂਗੀ, ਯਾਨੀ ਕਿ ਭਾਗ ਦੇ ਵਿੱਚ ਹੋ ਜੂਗੀ। ਕਲੀਅਰ ਹੈ? ਤਾਂ ਫਿਰ ਹਜੇ ਸਾਡੇ ਕੋਲ ਕੀ ਰਹਿ ਗਿਆ? N ਇੱਕ ਰਹਿ ਗਿਆ। ਕਲੀਅਰ ਹੈ? ਹੁਣ ਤੁਸੀਂ ਇਹਨੂੰ ਡਿਵਾਈਡ ਕਰੋਗੇ ਪੰਜ ਨਾਲ, ਪੰਦਰਾਂ, ਪੰਜ ਏਕਮ ਪੰਜ, ਪੰਦਰਾਂ ਪਾਇਆ ਪਚੱਤਰ, ਤਾਂ ਸਾਡਾ ਆਨਸਰ ਆ ਗਿਆ ਪੰਦਰਾਂ ਬਰਾਬਰ n ਇੱਕ। ਹਜੇ ਵੀ ਸਾਡੇ ਕੋਲ n ਦੀ ਵੈਲਿਊ ਨਹੀਂ ਨਿਕਲੀ, ਤਾਂ ਜਿਹੜਾ n ਦੇ ਨਾਲ ਨੰਬਰ ਆ ਉਹਨੂੰ ਵੀ ਇੱਧਰ ਲਿਆਉਣਾ ਪਊਗਾ। ਤਾਂ ਮਾਈਨਸ ਇੱਕ ਨੂੰ ਤੁਸੀਂ ਇੱਧਰ ਲੈ ਕੇ ਆਉਂਗੇ, ਉਹ ਉਧਰ ਮਾਈਨਸ ਇੱਕ ਹੈ, ਇੱਧਰ ਆ ਕੇ ਕੀ ਹੋ ਜੂਗੀ? ਪਲੱਸ ਹੋ ਜੂਗੀ, ਯਾਨੀ ਕਿ ਪੰਦਰਾਂ ਪਲੱਸ ਇੱਕ ਬਰਾਬਰ ਨੌਂ। ਤਾਂ ਸਾਡੀ n ਦੀ ਵੈਲਿਊ ਕਿੰਨੀ ਆ ਗਈ? ਸੋਲਾਂ ਆ ਗਈ। ਯਾਨੀ ਕਿ ਸਾਡਾ ਜਿਹੜਾ ਉਨਾਸੀਵਾਂ ਪਦ ਹੈ ਉਹ ਕਿੰਨਵਾਂ ਹੈ, ਕਿੰਨੇ ਨੰਬਰ ਤੇ ਹੈ? ਸੋਲਾਂ ਨੰਬਰ ਤੇ ਹੈ। ਯਾਨੀ ਕਿ ਜਿਹੜਾ ਸਾਡਾ ਉਨਾਸੀ ਨੰਬਰ ਆ ਰਿਹਾ ਉਹ ਸਾਡੇ ਸੋਲ੍ਹਵੇਂ ਪਦ ਤੇ ਆ ਰਿਹਾ ਹੈ। ਕਲੀਅਰ ਹੈ? ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ, ਜਦੋਂ ਵੀ ਸਟੇਟਮੈਂਟ ਦੇ ਵਿੱਚ ਏਪੀ ਵਗੈਰਾ ਦੇ ਕੇ ਤੁਹਾਨੂੰ ਪੁੱਛ ਲੇ ਇੰਨਵਾਂ ਪਦ ਪਤਾ ਕਰੋ ਜਾਂ ਕਿੰਨਵਾਂ ਕਿਹੜਾ ਪਦ ਹੈ, ਇਦਾਂ ਦੀ ਕੁਝ ਵਰਡਿੰਗ ਦੇ ਦੇਣ, ਤਾਂ ਤੁਸੀਂ ਹਮੇਸ਼ਾ AN ਵਾਲਾ ਫਾਰਮੂਲਾ ਹੀ ਯੂਜ਼ ਕਰਨਾ, ਠੀਕ ਹੈ? A ਤੇ D ਦੀ ਵੈਲਿਊ ਦਿੱਤੀ ਹੋਈ A P ਦੇ ਵਿੱਚੋਂ ਅੱਗਿਓਂ ਹੀ ਨਿਕਲ ਜਾਂਦੀ ਹੁੰਦੀ ਹੈ। ਸਾਡੀ ਜਿਹੜੀ ਕਨਫਿਊਜ਼ਨ ਹੁੰਦੀ ਹੈ AN ਤੇ N ਦੇ ਵਿੱਚ ਹੁੰਦੀ ਹੁੰਦੀ ਹੈ ਵੀ ਉਹ ਜਿਹੜੀ ਦਿੱਤੀ ਹੋਈ ਵੈਲਿਊ ਹੈ AN ਦੀ ਹੈ ਕਿ N ਦੀ ਹੈ। ਤਾਂ ਇੱਕ ਚੀਜ਼ ਇਹਦੇ ਚੋਂ ਦਿੱਤੀ ਹੋਊਗੀ, ਇੱਕ ਫਾਈਂਡ ਆਊਟ ਕਰਨੀ ਹੋਊਗੀ, ਠੀਕ ਹੈ? ਜਦੋਂ N ਦੀ ਵੈਲਿਊ ਫਾਈਂਡ ਆਊਟ ਕਰਨੀ ਹੈ, ਉੱਥੇ ਉਹਨਾਂ ਨੇ ਵਰਡਿੰਗ ਤੱਤਾ ਪਾ ਕੇ ਕੀਤੀ ਹੋਊਗੀ ਕਿੰਨਵਾਂ ਜਾਂ ਕਿਹੜਾ। ਕਲੀਅਰ ਹੈ? ਤਾਂ ਜੀ ਤੁਸੀਂ ਇਸ ਚੀਜ਼ ਤੋਂ ਕਨਫਿਊਜ਼ ਨਹੀਂ ਹੋਣਾ ਹੈਗਾ। ਤਾਂ ਜੀ I hope ਤੁਹਾਨੂੰ ਸਮਝ ਆ ਗਿਆ ਹੋਣਾ। ਤਾਂ ਲਗਾਤਾਰ ਸਾਡੇ ਨਾਲ ਜੁੜਦੇ ਰਹੋ। I hope ਤੁਹਾਡੇ ਇਸ ਵਾਰ ਤੁਹਾਡੇ ਐਗਜ਼ਾਮਸ ਦੇ ਵਿੱਚ ਤੁਹਾਡੇ ਡਿਜ਼ਾਇਰੇਬਲ ਸਕੋਰਸ ਤੁਸੀਂ ਜ਼ਰੂਰ ਗੇਨ ਕਰੋਗੇ। ਹਾਂਜੀ, ਐਦਾਂ ਹੀ ਵਧੀਆ ਕੰਟੈਂਟ ਦੇਖਣ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.